ਮੁਰਸਾਵ ਨੇ ਕਿਰਪਾ ਕੀਤੀ ਇਹ ਵਿਧਵਾ ਨਬੱਚਾ ਟੰਗੇ ਦੁਨੀਆਂ ਦੇ ਹੱਥ ਆ ਗਿਆ ਸਮਾਜ ਦੇ ਵਿੱਚ ਬਹੁਤ ਮਾੜੇ ਲੋਕ ਵੀ ਰਹਿੰਦੇ ਨੇ ਅਚਿਆ ਛੋਟਿਆਂ ਨੂੰ ਬਹੁਤ ਖਤਰਾ ਹੈ ਜਦੋਂ ਵੀ ਇਹਨਾਂ ਨੂੰ ਬਾਹਰ ਭੇਜਣਾ ਹੈ ਇਹਦੀ ਜੇਬ ਦੇ ਵਿੱਚ ਇੱਕ ਮੋਬਾਈਲ ਨੰਬਰ ਇਹਦਾ ਜਰੂਰ ਆਪਣੇ ਮਾਂ ਆਪਣੇ ਇਹਦੇ ਮਾਲਕਾਂ ਦਾ ਵਾਰਸਾਂ ਦਾ ਮੋਬਾਈਲ ਨੰਬਰ ਇੱਕ ਅਦਾ ਜਰੂਰ ਲਿਖ ਕੇ ਰੱਖਿਆ ਕੋਈ ਜਣਾ ਦੀ ਜੇਬ 'ਚ ਪਾਇਆ ਤਾਂ ਜੋ ਮੈਂ ਤੁਹਾਨੂੰ ਤੁਹਾਡੇ ਹਵਾਲੇ ਹੋ ਗਿਆ ਮਹਾਰਾਜ ਕਿਰਪਾ ਕੀਤੀ ਹੈ ਦੇਖੋ ਤਾਂ ਇਹ ਗਲਤੀ ਨਾ ਕਰਿਓ ਤੇ ਬਾਕੀ ਜਿਹੜੇ ਸਾਨਦ ਵਾਲੇ ਕੋਈ ਆਉਣ ਜਾਣ ਵਾਲੇ ਸਾਰਿਆਂ ਨੂੰ ਦੱਸੋ ਕਿ ਜਿਹਨੂੰ ਸ਼ਹਿਰ ਹੋਣੇ ਆ ਉਹ ਆਪਣੇ ਬੱਚੇ ਦਾ ਖਿਆਲ ਰੱਖੋ ਸਾਡੇ ਅਫਸਰਾਂ ਤੇ ਸਾਨੂੰ ਹੁਕਮ ਇਹ ਨੇ ਕਿ ਜਿੱਥੇ ਵੀ ਜਿੰਨੀ ਪਬਲਿਕ ਦੀ ਸੇਵਾ ਮਤ ਦਿੱਤੀ ਜਾਂਦੀ ਕਰੋ ਅਸੀਂ ਤੇ ਆਪ ਸਰਕਾਰ ਬਹੁਤ ਜ਼ਿਆਦਾ ਭਰਾ ਦੇ ਕਰਨ ਲਈ ਪਰ ਤੁਹਾਨੂੰ ਹੱਥ ਨਹੀਂ ਨਵਾਇਆ। ਕੁਮਕ ਦੀ ਕਿੰਨੀ ਹੈ? 4 ਸਾਲ। ਕਿਧਰ ਇਹਦਾ ਕਿਹਨਾ ਹੈ? ਹਰਮਜੀਤ ਸਿੰਘ। ਹਾਂ? ਹਰਮਜੀਤ ਸਿੰਘ। ਇਹਨਾਂ ਦੇ ਡੈਡੀ ਨੇ। ਇਹਨਾਂ ਦੇ ਬਾਪ। ਇਹਦੇ ਨਾਨਾ ਜੀ। ਇਹਨਾਂ ਦੇ। ਹਰਮਜੀਤ ਦਾ ਕਿਹੜਾ ਪਿੰਡ ਹੈ? ਇਹ ਨਾਨਾ। ਹਾਂ। ਸੋਹਣਾ ਆ ਗਾ ਦੀ ਤੇ ਪਹੁੰਚਾਏ ਸਾਡੇ ਕੋਲ ਇਹ ਲਈ ਪੇਕੇ ਆਈ ਹਾਂ ਆਪਣੇ ਪਿੰਡ ਤੋਂ ਇੱਥੇ ਬਟਾਲੇ ਬੱਸ ਸਟੈਂਡ 'ਤੇ ਕੀ ਲੈਣਾ ਹੈ ਜੀ ਬਟਾਲੇ ਅਸੀਂ ਸ਼ਾਪਿੰਗ ਕਰਨ ਆਏ ਸੀ ਕਿਤੋਂ ਸ਼ਾਪਿੰਗ ਕਰਨ ਆਏ ਸੀ ਆਹ ਕਹਿੰਦੇ ਕਲਾਂਗੁਰ ਲੱਗ ਕੋ ਪਿੰਡ ਹੈ ਕਿੰਪਰੋ ਤੋਂ ਆਏ ਸੀ ਬਟਾਲੇ ਸ਼ਾਪਿੰਗ ਕਰਨ ਥੋੜੀ ਕੁਆਲਿਟੀ ਦਾ ਗੋਮ ਇਸ ਪਹਿਲਾ ਜ다 ਸਮਾਨੀ ਨਾਲ ਜਿਆਦਾ ਹੋਣ ਕਰਕੇ ਮੈਨ ਲੱਗਾ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਵਾਰੀ ਚ ਬਿਠਾ ਲਿਆ ਤੇ ਮੈਂ ਪਿਛਲੀ ਵਾਰੀ ਚ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨ ਲੱਗਾ ਮੰਮੀ ਜੀ ਹੁਣਾਂ ਕੋਲ ਐ ਤੇ ਉਹਨਾਂ ਨੇ ਲੱਗਾ ਮੇਰੇ ਕੋਲ ਐ ਤੇ ਉਪਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰੈਪ ਡਾਗੀ ਤੁਹਾਨੂੰ ਕਿਥੇ ਪਤਾ ਲੱਗਾ ਜਾ ਕੇ ਬੱਚਿਆ ਕਲਾ ਨੋਟ ਥੋੜੀ ਜੀ ਹੋ ਰਾਂ ਬਾਅਦ ਮੈਂ ਉਹ ਉਰਾ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਦੀ ਤੇ ਤੁਹਾਡੇ ਲੱਗੇ ਹੁਣੀ ਐ ਤੇ ਮੈਂ ਮੇਰੇ ਲੱਗੇ ਛੋਟੀ ਐ ਵੱਡੀ ਨਹੀਂ ਐ ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ ਫਿਰ ਮੈਂ ਇਦਾਂ ਮੈਂ ਪੁਛਿਆ ਉਹਨਰ ਨੂੰ ਕਰਕੇ ਦੰਦੇ ਨਹੀਂ ਸਾਡੇ ਕੋਲ ਵੀ ਨਹੀਂ ਹੈ ਫਿਰ ਜਦੋਂ ਬਦ ਕਾਲ ਕੀਤਾ ਉਹ ਬਸ ਵਾਲੇ ਵੀ ਨਹੀਂ ਹਨ ਪੁੱਛ ਆਨੇ ਤੇ ਏਦਾਂ ਫੋਨ ਕਰਕੇ ਪੁੱਛ ਦਿੰਨੇ ਤੇ ਉਹਨਾਂ ਨੇ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਕਿ ਏਦਾਂ ਉਹਨਾਂ ਕੋਲ ਹੈ ਤੇ ਉਹ ਥਾਣੇ ਚਲੀ ਗਈ ਹੈ ਤੇ ਤੁਸੀਂ ਉੱਥੋਂ ਪਤਾ ਕਰ ਲੈ ਕਿ ਇਹ ਨੰਬਰ ਕਿੰਨੇ ਉਮਰ ਬੱਚੇ ਦੇ ਚਾਰ ਚਾਰ ਕਿਹੜੀ ਕਲਾਸ ਚ ਪੜ੍ਹਦੇ ਨੇ ਨਰਸਰੀ ਚ ਪੁੱਛੂ ਕਿ ਮੈਂ ਸੀਦਰ ਰਜਣ ਧੰਨਵਾਦ ਕਰਨ ਚਾਹਨੀ ਇਹਨਾਂ ਨੇ ਮੇਰੀ ਤੇ ਮੇਨ ਰਟਾਤੀ ਕੱਦਣਾ ਉਸ ਜਿਹੜਾ ਨਾਣੀ ਨੇ ਅੰਮ੍ਰਿਤ ਵੇਟੀਏ ਨਾਲ ਘਟੂ ਚ ਪਰਿਵਾਰ ਨੇ ਕੱਪੜੇ ਕੀ ਦਿਨ ਵਾਸਤੇ ਤਰਾਂ ਦੌੜ ਤੋਂ ਆਇਆ ਬਟਾਲੇ ਇਹ ਕੱਪੜੇ ਚੀਦਕਾਣ ਦੇ ਬਟਾਲੇ ਤੋਂ ਵਾਸਤੇ ਆਣਦੇ ਹੋ ਜਦੋਂ ਬੱਸ 'ਚ ਬਹਿਣ ਲੱਗੇ ਤੇ ਬੱਸ ਚ ਰਾਸ਼ੀ ਹੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਨਰੀ ਨਵੀਂ ਕੋਲੋਂ ਬੇਟੀ ਕਾ ਚਾਹੇ ਬੇਤੋਂ ਕੋਲੋਂ ਬੈਠੀ ਐ ਤੇ ਬੱਸ ਵਿੱਚ ਬੈਠ ਗਈ ਬੇਟੀ ਦੀ ਛੱਡ ਕੇ ਚਲੇ ਗਈ ਜਦੋਂ ਕਲਾ ਨੂੰ ਫਿਲਪਸੀ ਦੇ ਕੋੜਾ ਬੱਸ ਚ ਜਰਾਸ਼ ਘਟਿਆ ਤੇ ਉਹਨੇ ਦੇਖਿਆ ਵੀ ਬੇਟੀ ਕਿੱਥੇ ਦਾ ਬੇਟੀ ਨਾਂ ਤੇ ਬੇਟੀ ਕੋਲ ਉਸ ਤੇ ਨਾਂ ਮੇਰੇ ਬਿਸ਼ੇ ਕੋਲ ਹੀ ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਥੇ ਬਟਾੜੇ ਕਾਲੇ ਸੰਪਰਕ ਕੀਤਾ ਉਸ ਟਾਈਮ ਤੇ ਬਟਾੜੇ ਬੱਸ ਸਟੈਂਡ ਤੇ ਵੀ ਮੈਂ ਨਾਂ ਵੀ ਜਾਣਦਾ ਨਾ ਤੇ ਫਿਰ ਉਹਨਾਂ ਨੇ ਫਾਈਲ ਇੱਥੇ ਅਸਰ ਕੀ ਦਫ਼ਤਰਾਂ ਕੀ ਸੰਪਰਕ ਕਰਕੇ ਤੇ ਨਾਲ ਮਲਾਜਮਾ ਦੇ ਮਸਲੇ ਨਾਲ ਮੇਡੀ ਸਾਡੇ ਹੋ ਰਿਹਾ ਤੇ ਬਾਅਦ ਵਿੱਚ ਉਹਨੇ ਸਾਡੇ ਨਾਲ ਸੰਪਰਕ ਕਰਕੇ ਤੇ ਮਰਾਜਪਾਲ ਸਾਹਿਬ ਨੂੰ ਸਰਟੀਫੀਕੇਟ ਜੀ ਇਸ ਟਾਈਮ ਤੇ ਸਹੀ ਮਿਲਾਂ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਬਹਿਦ ਲੋਕਾਂ ਦਾ ਧੰਨਵਾਦ ਅੱਜ ਮਿਤੀ 7 4 23 ਨੂੰ ਵਕਤ ਕਰੀਬ 3 ਵਜੇ ਦਾ ਸੀਗਾ ਬਾਸ ਸਟੈਂਡ ਤੇ ਕੁਲਵਾਰਸ ਬੱਚੀ ਛੋਟੀ ਸੁਮਰੀਤ ਕੌਰ ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ ਵਾਸੀ ਪਿੰਡ ਸੰਘੋਵਾਲ ਪੁਲਿਸ ਜ਼ਿਲ੍ਹਾ ਮਜੀਠਾ ਥਾਣੇ ਆਪਣੇ ਅਦਨਾਲੇ ਦੀ ਰਹਿਣ ਵਾਲੀ ਬੱਚੀ ਸੀ ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਹੈ ਕੀਮਪਰੇ ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ ਬੱਸ ਸਟੈਂਡ ਤੇ ਵਾਪਸ ਆਏ ਨੇ ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਨੌਰ ਵਾਲੀ ਬੱਸ ਤੇ ਬਹਿ ਗਈਆਂ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਜੀ ਕੋਈ ਮੁਸ਼ਕਲਾਂ ਤੇ ਹੁੰਦੀਆਂ ਰਹਿ ਨਹੀਂ ਪਰ ਇਹਨੂੰ ਮੁਸ਼ਕਲ ਨਹੀਂ ਸਮਝਦੇ ਅਸੀਂ ਬੜਾ ਵੱਡਾ ਵਾਇਗੁਰ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਜੀ ਵੱਡੀ ਕੁਝ ਨਹੀਂ ਫਰਕ ਪੈਂਦਾ ਇਹਨੂੰ ਸਾਡੇ ਅਕਸਰ ਕੰਮ ਕਰਦੇ ਰਹਿਣੇ ਚੰਗੇ ਆ ਬੱਚਿਆਂ ਦੇ ਮਾਪਿਆਂ ਨੂੰ ਮੈਸੇਜ ਜਾਰੀ ਕਰਨਾ ਚਾਹੁੰਦੇ ਮੈਂ ਤੇ ਬੱਚਿਆਂ ਦੇ ਮਾਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਸ਼ਹਿਰ ਹੋਂਦੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਹਿਲ ਦਿਓ ਵੇਖੋ ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸਾਂਭਾਂਗੇ ਤੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਹਿੰਦਾ ਇਹਨਾਂ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ ਉਸੋਂ ਮੇਰੀ ਮਾਪਿਆਂ ਨੂੰ ਅਪੀਲ ਹੈ ਵੀ ਆਪਣੇ ਬੱਚਿਆਂ ਦੇ ਪਹਿਲ ਤੌਰ ਤੇ ਧਿਆਨ ਰੱਖਿਆ ਕਰੋ